ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਅਸੀਂ ਤਲਵੰਡੀ ਸਾਬੋ ਮੰਡੀ ਪਹੁੰਚੇ ਹਾਂ ਜੀ, ਟਰੈਕਟਰਾਂ ਦੀ ਮੰਡੀ ਤੇ, ਤੇ ਟਰੈਕਟਰ ਦਿਖਾਉਣੇ ਆ ਤੁਹਾਨੂੰ ਦੋ। ਆ ਬਾਈ ਦੇ ਟਰੈਕਟਰ ਨੇ ਜੀ, ਇਹ ਬਾਈ ਦੱਸੂ ਆਪਾਂ ਨੂੰ। ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਬਾਈ।
ਕਿਹੜਾ ਮਾਡਲ ਹੈ ਜੀ ਟਰੈਕਟਰ ਇਹ?
ਇਹ ਬਾਈ ਜੀ 13 ਮਾਡਲ ਟਰੈਕਟਰ ਆ, PB 3 ਬਠਿੰਡੇ ਦਾ ਨੰਬਰ ਹੈ, ਪਹਿਲੀ ਪਾਰਟੀ ਦਾ।
ਠੀਕ ਹੈ ਜੀ। ਤੇ
ਸਾਰਾ ਓਰੀਜਨਲ ਆ ਵੀਰੇ, ਟਾਇਰ ਨਵੇਂ ਨੇਗੇ।
ਅੱਛਾ ਜੀ, ਟਾਇਰ ਨਵੇਂ ਨੇ ਚਾਰੇ ਤੇ ਊਂ ਵੀ ਸਾਫ ਸੁਥਰਾ ਟਰੈਕਟਰ, ਰੰਗ ਪੱਖੋਂ ਵੀ, ਊਂ ਵੀ ਲੀਕੇਜ ਵਗੈਰਾ ਕਿਤੇ ਨਹੀਂ ਹੈਗਾ।
ਸਾਰੀ ਕੰਡੀਸ਼ਨ ਸਾਰੀ। ਪਿੱਛੋਂ ਪੁੱਛੋ ਦਿਖਾ ਦੇ ਬਾਈ।
ਟਾਇਰ ਨਵੇਂ ਨੇ ਸਾਰੇ, ਮਰਾਟਾਂ ਦਾ ਵੀ ਸਾਫ ਸੁਥਰਾ ਹੈਗਾ ਤੇ ਪੂਰਾ ਸੋਹਣਾ ਟਰੈਕਟਰ ਹੈ। PB03 PB number ਹੈ ਤੇ 2013 ਮਾਡਲ ਆ। ਤੇ ਇਹ ਰੇਟ ਕੀ ਹੈ ਜੀ ਇਹਦਾ?
4,75,000 ਰੁਪਏ ਬਾਈ।
4,75,000। ਉਹ ਛੱਡ ਕਿੱਥੋਂ ਕੁ ਤੱਕ ਦੇਵੋਗੇ ਜੀ?
ਬਾਬਾ ਜੀ ਫੁੱਲ ਮਾਨਤਾਨ ਕਰਾਂਗੇ ਤੁਹਾਡੀ ਵੀਡੀਓ ਦੇਖ ਕੇ ਆਊ ਜਿਹੜਾ ਬੰਦਾ ਵੀ ਕੋਈ।
ਠੀਕ ਹੈ ਜੀ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਜੀ, ਬਾਈ ਕਹਿੰਦੇ ਫੁੱਲ ਮਾਨਤਾਨ ਕੀਤਾ ਜਾਊਗਾ। ਨਵੀਂ ਛਤਰੀ ਆ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਤੇ ਅੱਗੇ ਵੀ 855 ਜੀ। ਇਹ ਕਿਹੜਾ ਮਾਡਲ ਆ ਬਾਈ?
ਇਹ 2007 ਮਾਡਲ ਆ ਬਾਈ, ਕਿਰਲੋਸਕਰ ਇੰਜਨ ਹੈਗਾ। ਇਹ ਪਹਿਲੀ ਪਾਰਟੀ ਦਾ ਟਰੈਕਟਰ, ਸਾਰਾ ਓਰੀਜਨਲ ਵਾਲਾ, ਕਿਤੇ ਵੀ ਬੰਦਾ ਕਲਮ ਵੀ ਸਾਬਤ ਕਰ ਦੇ, ਉਹ ਵੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਵਧੀਆ। ਇਹ ਵੀ ਟਾਇਰ ਇਹਦੇ ਵੀ ਨਵੇਂ ਨੇ ਜੀ ਸਾਫ।
ਬਾਡੀ ਬੂਡੀ ਲਾਈਨ ਦਾ ਬਹੁਤ ਚੰਗਾ ਬਾਈ, ਇੰਜਨ ਗੇਅਰ ਦਾ, ਕਿਰਲੋਸਕਰ ਇੰਜਨ ਦਾ ਚੰਗਾ, ਚਲਾਈ ਦਾ ਬਹੁਤ ਚੰਗਾ ਹੈ।
ਠੀਕ ਹੈ ਜੀ, ਕਿਰਲੋਸਕਰ ਇੰਜਣ ਚ ਆ ਬਾਈ ਕਹਿੰਦਾ, ਤੇ ਊਂ ਵੀ ਸਾਫ ਸੁਥਰਾ ਵਧੀਆ, ਚਲਾਈ ਪੱਖੋਂ ਵੀ ਸਹੀ ਹੈ, ਮਰਾਟਾਂ ਦਾ ਵੀ ਸਾਫ ਹੈ।
ਇਧਰਲੀ ਸਾਈਡ ਤੋਂ ਵੀ ਦਿਖਾ ਦੇ ਬਾਈ।
ਹਾਂ, ਇਧਰੋਂ ਵੀ ਦਿਖਾ ਦਿੰਦੇ ਹਾਂ। ਇੰਜਣ ਜਮਾ ਸੁੱਕਾ ਹੈ, ਜਮਾ ਵਧੀਆ, ਕਿਤੋਂ ਲੀਕੇਜ ਵਗੈਰਾ ਨਹੀਂ ਹੈਗੀ। ਟਾਇਰ ਵੀ ਵਧੀਆ ਨੇ, ਛਤਰੀ ਵੀ ਵਧੀਆ ਇਹਦੀ ਟਰੈਕਟਰ ਦੀ। ਅੱਛਾ, ਇਹਦੇ ਰੇਟ ਬਾਰੇ ਜੀ ਦੱਸੋ।
ਇਹਦਾ ਵੀਰੇ ਹੈਗਾ 3,55,000 ਰੁਪਏ।
ਠੀਕ ਹੈ ਜੀ।
7 ਮਾਡਲ ਹੈਗਾ, ਕਿਰਲੋਸਕਰ ਇੰਜਨ ਆ। ਬਾਕੀ ਮਾਨਤਾਨ ਵਧੀਆ ਕਰਾਂਗੇ ਜਦੋਂ ਵੀ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਜੀ, 3,55,000 ਰੇਟ ਆ, ਬਾਈ ਕਹਿੰਦਾ ਵੀ ਮਾਨਤਾਨ ਪੂਰਾ ਕਰਾਂਗੇ।
ਸਾਰਾ ਓਰੀਜਨਲ ਆ ਵੀਰੇ, ਪਹਿਲੀ ਪਾਰਟੀ ਦਾ, ਪੰਜਾਬ ਨੰਬਰ ਆ।
ਠੀਕ ਹੈ ਜੀ, ਮਾਨਤਾਨ ਬਾਈ ਕਹਿੰਦਾ ਫੁੱਲ ਕਰਾਂਗੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ। ਤੁਹਾਡਾ ਨੰਬਰ ਵੀ ਬੋਲ ਦਿਓ ਜੀ।
ਹਾਂਜੀ, 98768 ਬਾਈ 51226।
98768 51226, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ ਤੇ ਮਾਨਤਾਨ ਤੁਹਾਡਾ ਪੂਰਾ ਕਰਿਆ ਜਾਊ।
51226 ਬਾਈ।
ਦੋ ਸਵਰਾਜ ਟਰੈਕਟਰ ਨੇ ਜੀ, ਇੱਕ ਤੀਜਾ ਟਰੈਕਟਰ ਮਹਿੰਦਰਾ, ਉਹ ਵੀ ਦਿਖਾ ਦਿੰਦੇ ਆ ਜੀ, ਹਨਾ।
ਤੀਜਾ ਟਰੈਕਟਰ ਮਹਿੰਦਰਾ ਜੀ 475, ਇਹ ਕਿਹੜਾ ਮਾਡਲ ਹੈ ਜੀ?
ਇਹ ਬਾਈ ਜੀ 1996 ਮਾਡਲ ਹੈਗਾ।
ਠੀਕ ਹੈ ਜੀ।
3-4 ਮਹੀਨੇ ਦਾ ਪਹਿਲਾਂ ਸਾਰਾ ਟੋਟਲ ਇੰਜਨ ਹੋਇਆ ਹੈਗਾ।
ਠੀਕ ਹੈ ਜੀ।
ਫੁੱਲ ਕੰਮ ਹੋਇਆ ਹੋਇਆ, ਟਾਇਰ ਨਵੇਂ ਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਬਾਈ ਆਪਣੀ। ਬਾਹਰ
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ, ਟਾਇਰ ਨਵੇਂ ਆ ਜਮਾ ਤੇ ਇੰਜਨ ਦਾ ਕੰਮ ਹੋਇਆ ਹੈਗਾ ਫੁੱਲ।
ਸਾਰਾ ਓਰੀਜਨਲ ਆ।
ਤੁਹਾਨੂੰ ਇਧਰੋਂ ਵੀ ਦਿਖਾ ਦਿੰਨੇ ਆ। ਵਧੀਆ ਸਾਫ ਟਰੈਕਟਰ ਆ, ਕਿਤੋਂ ਲੀਕ ਨਹੀਂ।
ਸਾਰਾ ਓਰੀਜਨਲ ਆ ਵੀਰੇ।
ਠੀਕ ਹੈ ਜੀ, ਓਰੀਜਨਲ ਟਰੈਕਟਰ ਆ ਵਧੀਆ। ਮਗਰਾਟਾਂ ਮਗਰੂਟਾਂ ਦਾ ਵੀ ਸਾਫ ਹੈ ਜਮਾ ਵਧੀਆ। ਆ ਲਾਈਟਾਂ ਵੀ ਆ ਵੀ ਨਾਲ ਦੀਆਂ ਲੱਗੀਆਂ ਹੋਈਆਂ ਨੇ ਲਾਈਟਾਂ ਹਜੇ ਵੀ। ਤੇ ਪਿੰਡ ਵੀ ਦੱਸ ਦਿਓ ਬਾਈ, ਪਿੰਡ ਕਿਹੜਾ ਆਪਣਾ?
ਬਾਈ ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ।
ਪਿੰਡ ਕਾਨੇ ਕੇ ਆ ਬਾਈ ਦਾ, ਜ਼ਿਲ੍ਹਾ ਬਰਨਾਲਾ। ਤੇ ਨੰਬਰ ਤੁਹਾਨੂੰ ਬੋਲਤਾ ਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਆ ਸਕਦੇ ਹੋ। ਇਹਦਾ ਰੇਟ ਜੀ?
ਇਹਦਾ 1,85,000 ਬਾਈ।
ਤੇ 1,85,000 ਰੇਟ ਹੈ।
ਟਰੈਕਟਰ ਆਪਣੇ ਕੋਲੇ ਸਾਰੇ ਬਾਈ ਉੱਚੇ ਮਾਡਲ ਵੀ ਹੁੰਦੇ ਨੇ, ਇੱਥੇ ਥੋੜੇ ਘੱਟ ਲੱਗੇ ਹੋਏ ਨੇ, ਸਾਰੇ ਭਾਂਤੀ ਹੁੰਦੇ ਨੇ ਟਰੈਕਟਰ।
ਠੀਕ ਹੈ ਜੀ। ਹੋਰ ਟਰੈਕਟਰ ਲੈਣ ਲਈ ਵੀ ਸੰਪਰਕ ਕਰ ਸਕਦੇ ਹੋ, ਕਹੇ ਜਿਹਾ ਵੀ ਟਰੈਕਟਰ ਲੈਣਾ ਹੋਵੇ, ਜਿਹੋ ਜਿਹਾ ਵੀ ਟਰੈਕਟਰ ਲੈਣਾ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ।
ਜਿਹੋ ਜਿਹਾ ਮਰਜ਼ੀ ਲੈਣਾ ਬਾਈ।
ਤੇ ਬਾਕੀ ਮਾਣ ਤਾਣ ਤੁਹਾਡਾ ਪੂਰਾ ਕੀਤਾ ਜਾਊਗਾ, ਨੰਬਰ ਤੇ ਸੰਪਰਕ ਕਰਕੇ ਆ ਸਕਦੇ ਹੋ। ਦਿਨੇ ਦਿਨੇ ਫੋਨ ਲਾ ਲਿਓ, ਸ਼ਾਮ ਨੂੰ ਕੁਵੇਲੇ ਫੋਨ ਨਾ ਲਾਇਓ ਬਾਈ, ਇੰਨੀ ਕੁ ਬੇਨਤੀ ਆ।
ਸਾਰੇ ਆਲੇ ਦੁਆਲੇ ਵਿੱਚੋਂ ਵਿੱਚੋਂ ਦਿਖਾ ਦਿਓ।
ਹਾਂਜੀ ਬਾਈ, ਇੱਕ ਟਰਾਲੀ ਦਿਖਾਉਣੇ ਆ ਤੁਹਾਨੂੰ। ਇਹ 11 6 ਹੈ ਜੀ?
11-6 ਆ ਬਾਈ, ਲਿਫਟ ਵਾਲੀ ਆ ਗਈ।
ਅੱਛਾ ਜੀ।
ਇਹ ਨਾ ਕੰਪਲੀਟ ਤੂੜੀ ਵਾਲੀ ਜਾਲੀ ਆ ਵੀਰੇ, ਹੁਣੀ ਲੱਗੀ ਆ ਜੀ।
ਠੀਕ ਹੈ ਜੀ।
ਤੇ 30-31 ਹਜ਼ਾਰ ਰੁਪਏ ਦਾ ਸਮਾਨ ਉਹ ਹੈਗਾ ਨਾਲ, ਬੇਦਾਗ ਟਾਇਰ ਨੇ, ਕੜੇ ਵਾਲੇ ਰਿਮ ਨੇ ਜੀ।
ਠੀਕ ਹੈ ਜੀ।
ਨਵਾਂ ਲਿਫਟ ਪੰਪ ਲੱਗਿਆ ਬਾਈ, ਕਿਸੇ ਪਾਸੋਂ ਜਰੀ ਖਰੀ ਨਹੀਂ, ਪੁਰਾਣੇ ਲੋਹੇ ਦੀ ਬਣੀ ਹੋਈ ਆ।
ਠੀਕ ਹੈ ਜੀ। ਬਾਕੀ ਤੁਹਾਨੂੰ ਟਰਾਲੀ ਦਿਖਾਉਣੇ ਆ ਜੀ, ਇਹ 11-6 ਟਰਾਲੀ ਹੈ ਤੇ ਕੜੇ ਵਾਲੇ ਰਿੰਬ ਨੇ।
ਟਾਇਰ ਬੇਦਾਗ ਨੇ।
ਟਾਇਰ ਵੀ ਬੇਦਾਗ ਨੇ ਜਮਾ, ਪੱਕੇ ਟਾਇਰ ਨੇ। ਤੇ ਵਿੱਚੋਂ ਵੀ ਦਿਖਾ ਦਿੰਨੇ ਆ, ਫਰਸ਼ ਵੀ ਵਧੀਆ ਪੂਰਾ, ਜਾਲੀ ਲੱਗੀ ਹੋਈ ਹੈ ਤੇ ਜੈਕ ਵਾਲੀ ਟਰਾਲੀ ਹੈ, ਵਧੀਆ ਜੈਕ ਲੱਗਿਆ ਹੋਇਆ ਪੂਰਾ ਹੈਵੀ। ਤੇ ਇਧਰਲਾ ਰਿੰਬ ਟਾਇਰ ਪੂਰਾ ਇਹ ਵੀ ਵਧੀਆ ਜਮਾ, ਦੋਨੇ ਟਾਇਰ ਵਧੀਆ ਨੇ। ਜੈਕ ਵੀ ਦਿਖਾਉਣਾ, ਜੈਕ ਪੂਰਾ ਹੈਵੀ ਲੱਗਿਆ ਹੋਇਆ ਹੈ। ਤੇ ਵਧੀਆ ਸਾਫ ਸੁਥਰੀ ਟਰਾਲੀ ਹੈ।
ਤੂੜੀ ਵਾਲੀ ਕੰਪਲੀਟ ਜਾਲੀ ਆ ਬਾਈ, ਸਾਰੀ ਸਟੀਲੀ ਜਾਲੀ ਲੱਗੀ ਆ।
ਅੱਛਾ, ਤੂੜੀ ਵਾਲੀ ਜਾਲੀ ਪੂਰੀ ਕੰਪਲੀਟ ਹੈ ਇਹਦੇ ਨਾਲ?
ਹਾਂਜੀ, ਹਾਂਜੀ।
ਠੀਕ ਹੈ।
ਸਟੀਲੀ ਜਾਲੀ ਆ ਬਾਈ।
ਅੱਛਾ, ਸਟੀਲ ਵਾਲੀ।
ਹਾਂਜੀ।
ਤੂੜੀ ਵਾਲੀ ਤੇ ਲਾਉਣ ਵੇਲੇ ਵੀ ਉਹ ਪੂਰਾ ਦਾ ਪੂਰਾ ਸੈੱਟ ਕੰਮ ਦੇਊਗਾ, ਵੀ ਪੈਸਾ ਲਾਉਣ ਦੀ ਲੋੜ ਨਹੀਂ। ਤੇ ਇਹਦਾ ਰੇਟ ਕੀ ਹੈ ਜੀ?
ਇਹਦਾ 1,40,000 ਰੁਪਏ ਬਾਈ, ਮੌਕੇ ਤੇ ਮਾਣ ਤਾਣ ਕਰਦੇ ਆ।
ਠੀਕ ਹੈ, 1,40,000 ਬਾਈ ਕਹਿੰਦਾ ਰੇਟ ਹੈ।
ਪੁਰਾਣੇ ਲੋਹੇ ਦੀ ਬਣੀ ਹੋਈ ਆ, ਕੋਈ ਜਰੀ ਖਰੀ ਨਹੀਂ, ਵਧੀਆ ਭਾਰੀ ਟਰਾਲੀ ਆ।
ਠੀਕ ਹੈ ਜੀ। ਤੇ ਮਾਣ ਤਾਣ ਬਾਈ ਕਹਿੰਦਾ ਪੂਰਾ ਕੀਤਾ ਜਾਊਗਾ, 1,40,000 ਰੇਟ ਹੈ। ਤੇ ਬਾਈ ਨੂੰ ਉਸੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜਿਹੜਾ ਵੀ ਟਰੈਕਟਰਾਂ ਵੇਲੇ ਦੱਸਿਆ ਸੀ, ਤੇ ਉਹੀ ਨੰਬਰ ਆ ਬਾਈ ਦਾ। ਤੇ ਧੰਨਵਾਦ ਜੀ ਸਾਰਿਆਂ ਦਾ।